ਪੂਰੇ ਦੁਨੀਆ ਨੂੰ ਇੱਕ ਰਿਪੋਰਟ ਨੇ ਇੱਕ ਖੁਲਾਸਾ ਦਿੱਤਾ, ਉਹ ਹੈਗੀ ਹੈਲਥ ਇਫੈਕਟਸ ਸੰਸਥਾ ਜਾਂ healthinstitute ਕਹਿ ਸਕਦੇ ਹਾਂ। ਜਿਹੜੀ ਯੂਨੀਸੈਫ ਹੈ, ਯੂਨੀਸੈਫ ਦੀ ਇੱਕ ਭਾਈਵਾਲ ਸੰਸਥਾ ਅਮਰੀਕਾ ਆਧਾਰਿਤ ਖੋਜ ਏਜੰਸੀ ਯੂਨੀਸੈਫ ਨੇ ਉਹਦੇ ਨਾਲ ਮਿਲ ਕੇ ਇੱਕ ਖੁਲਾਸਾ ਕੀਤਾ, ਪੂਰੀ ਦੁਨੀਆ ਦੇ ਵਿੱਚ ਹਵਾ ਪ੍ਰਦੂਸ਼ਣ ਨਾਲ ਮਰਨ ਵਾਲੇ ਲੋਕਾਂ ਦੀ ਗਿਣਤੀ 81 ਲੱਖ ਹੋ ਗਈ। ਸਾਡੇ ਇਸ ਚੈਨਲ ਵੱਲੋਂ ਪੂਰੀ ਦੁਨੀਆ ਦੇ ਵਸਦੇ ਕੋਨੇ-ਕੋਨੇ ਤੇ ਰਹਿੰਦੇ ਲੋਕਾਂ ਨੂੰ ਮੁਬਾਰਕ। ਕਿਉਂ ਮੁਬਾਰਕ? ਕਿਉਂਕਿ ਹਵਾ ਪੋਲਿਊਟ ਆਪਾਂ ਆਪ ਕਰਦੇ ਹਾਂ। ਸਾਇੰਸ ਨੇ ਇੰਨੀ ਤਰੱਕੀ ਕੀਤੀ ਆ ਕਿ ਉਹ ਤਰੱਕੀ ਦੇ ਨਾਲ ਨਾਲ ਉਹ ਚੀਜ਼ਾਂ ਨੇ ਹਵਾ pollution ਨੂੰ ਬਹੁਤ ਵਾਧਾ ਕਰਨ ਦੇ ਵਿੱਚ ਭਰਪੂਰ ਯੋਗਦਾਨ ਦਿੱਤਾ। ਮਸ਼ੀਨਰੀ ਦੀ ਗੱਲ ਕਰ ਲਓ, ਫੈਕਟਰੀਆਂ ਦੀ ਗੱਲ ਕਰ ਲਓ, ਕਾਰਖਾਨਿਆਂ ਦੀ ਗੱਲ ਕਰ ਲਓ, ਤੇ ਆਪਣੇ ਏਸੀ, ਇੱਕ ਅੰਦਰ ਕੂਲਿੰਗ ਵਾਲੀ ਗੈਸ, ਇੱਕ ਬਾਹਰ ਛੱਡਦਾ ਜਿਹੜਾ ਏਸੀ ਬੈਕ ਤੇ ਆਪਣੀ ਗੈਸ, ਉਹ ਵੀ ਹਵਾ ਨੂੰ ਪੋਲਿਊਟ ਕਰਦੀ ਹੈਗੀ। ਉਹ ਹਵਾ ਪ੍ਰਦੂਸ਼ਣ ਨਾਲ ਹੁੰਦਾ ਕੀ ਹੈ, ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ। ਉਹ ਬਿਮਾਰੀਆਂ ਸਦਕਾ ਸਾਡੇ ਭਾਰਤ ਨੇ ਝੰਡੀ ਗੱਡਤੀ। ਕਿਵੇਂ? 81 ਲੱਖ ਦੇ ਵਿੱਚੋਂ 21 ਲੱਖ ਲੋਕ ਉਹ ਭਾਰਤੀ ਜਿਨ੍ਹਾਂ ਦੀ ਹਵਾ ਪ੍ਰਦੂਸ਼ਣ ਦੇ ਨਾਲ ਮੌਤ ਹੋਈ ਆ। ਇਹ 2021 ਦਾ ਅੰਕੜਾ। ਉਦੋਂ ਬਾਅਦ ਭਾਰਤ ਦੇ ਵਿੱਚ 5 ਸਾਲ ਤੋਂ ਘੱਟ ਉਮਰ ਵਾਲੇ ਬੱਚੇ 1,69,400 ਜਿਨ੍ਹਾਂ ਦੀ ਮੌਤ ਹਵਾ ਪ੍ਰਦੂਸ਼ਣ ਨਾਲ ਹੋਈ ਆ। ਹੁਣ ਆਪਾਂ ਕੀ ਕਰਦੇ ਆ? ਆਪਾਂ ਸਿਰਫ ਆਪਣੀ ਆਪਣੀ ਸਿਹਤ ਦਾ ਖਿਆਲ ਰੱਖਦੇ ਆ ਇਕੱਲੇ ਇਕੱਲੇ, ਉਹ ਵੀ ਰੂਮ ਦੇ ਅੰਦਰ, ਇਨਡੋਰ। ਆਊਟਡੋਰ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਕਿ ਆਊਟਡੋਰ ਕਿਸੇ ਨੇ ਸਰਵਾਈਵ ਕਰਨਾ। ਆਊਟਡੋਰ ਆਪਾਂ ਨੂੰ ਇਹ ਪਤਾ ਕਿ ਸਿਰਫ ਪੰਛੀਆਂ ਨੇ ਸਰਵਾਈਵ ਕਰਨਾ ਤੇ ਪਸ਼ੂਆਂ ਨੇ, ਉਹਨਾਂ ਦਾ ਆਪਾਂ ਨੂੰ ਕੋਈ ਲੋਕ ਪਸ਼ੂਆਂ ਤੇ ਖਹਿੜਾ ਛਡਾਈ ਜਾਂਦੇ ਆ, ਪੰਛੀ ਘਟੀ ਜਾਂਦੇ ਆ। ਪਰ ਇਹ ਨਹੀਂ ਲੋਕਾਂ ਨੂੰ ਪਤਾ ਕਿ ਪਸ਼ੂ ਤੇ ਪੰਛੀਆਂ ਤੋਂ ਬਾਅਦ ਬਾਹਰ ਅਸੀਂ ਵੀ ਨਿਕਲਣਾ, ਖੁੱਲੀ ਹਵਾ ਅਸੀਂ ਵੀ ਖਾਣੀ ਹੈ, ਅਸੀਂ ਵੀ ਇਨਹੇਲ ਕਰਦੇ ਆ। ਆਕਸੀਜਨ ਤਾਂ ਹਰੇਕ ਬੰਦਾ ਲੈਂਦਾ ਨਾ, ਚਾਹੇ ਜਿੱਡਾ ਮਰਜ਼ੀ ਅਮੀਰ ਹੈ, ਜਿੱਡੇ ਮਰਜ਼ੀ ਇਹ ਏਅਰ ਕੰਡੀਸ਼ਨ ਦੇ ਵਿੱਚ ਬੈਠਾ, ਪਰ ਆਕਸੀਜਨ ਤਾਂ ਇਨਹੇਲ ਉਹਨੂੰ ਵੀ ਕਰਨੀ ਪੈਂਦੀ ਆ। ਤਾਂ ਜਦੋਂ ਅਸੀਂ ਇਹਨਾਂ ਇੰਸਟਰੂਮੈਂਟ ਦੇ ਨਾਲ ਹਵਾ ਨੂੰ ਪੋਲਿਊਟ ਕਰਦੇ ਆ, ਤਾਂ ਉਹ ਪੋਲਿਊਟਡ ਹਵਾ ਹੀ ਇਨਹੇਲ ਅਸੀਂ ਕਰਦੇ ਆ, ਆਕਸੀਜਨ ਦੇ ਤੌਰ ਤੇ ਅੰਦਰ ਲੈਂਦੇ ਆ, ਤਾਂ ਉਹ ਸਾਡੇ ਲੰਗਸ ਵੀ ਖਰਾਬ ਕਰਦੀ ਹੈ। ਟਿਊਬਰਕਲੋਸਿਸ ਵਰਗੀਆਂ ਬਿਮਾਰੀਆਂ ਲੱਗਦੀਆਂ ਸਾਨੂੰ, ENT ਦੀਆਂ ਪ੍ਰੋਬਲਮ ਆਉਂਦੀਆਂ, ਆਈਜ਼ ਦੀਆਂ ਪ੍ਰੋਬਲਮ ਆਉਂਦੀਆਂ, ਸਕਿਨ ਦੀਆਂ ਪ੍ਰੋਬਲਮ ਆਉਂਦੀਆਂ। ਇਹ ਸਾਰੀਆਂ ਕਾਹਦੇ ਕਾਰਨ ਹੈ? ਹਵਾ ਪ੍ਰਦੂਸ਼ਣ ਦੇ ਕਾਰਨ। ਲੋਕਾਂ ਦੀਆਂ ਅੱਖਾਂ ਖਰਾਬ ਹੁੰਦੀਆਂ, ਦੇਖੋ ਤੁਸੀਂ ਸਕਿਨ, ਲੋਕ ਸਕਿਨ ਵਾਲੇ ਡਾਕਟਰ ਕੋਲ ਜਾਈ ਜਾਂਦੇ ਆ, ਪਰ ਨੁਕਸ ਇੱਥੇ ਆ, ਹਵਾ ਪੋਲਿਊਟ ਅਸੀਂ ਆਪ ਕਰਦੇ ਆ। ਉਹ ਅੰਕੜਾ ਕੀ ਦੱਸਦਾ ਕਿ ਹਾਲੇ ਵੀ ਤੁਸੀਂ ਸੁਧਰ ਜਾਓ। 81 ਲੱਖ ਲੋਕ ਪੂਰੀ ਦੁਨੀਆ ਦੇ ਵਿੱਚ ਥੋੜੇ ਨਹੀਂ ਹੁੰਦੇ, ਤੇ 21 ਲੱਖ ਅਸੀਂ ਭਾਰਤੀ ਵੀ ਆ। ਸਾਡੇ ਭਾਰਤ ਦੇ ਲੀਡਰ ਪਤਾ ਕੀ ਕਹਿੰਦੇ ਆ? ਵਿਕਸਿਤ ਭਾਰਤ ਵਿਕਾਸਸ਼ੀਲ ਭਾਰਤ। ਹੁਣ ਵਿਕਸਿਤ ਤੇ ਵਿਕਾਸਸ਼ੀਲ, ਕਿਤਾਬਾਂ 'ਚ ਕੀ ਪੜ੍ਹਿਆ ਸੀ ਆਪਾਂ? ਵਿਕਸਿਤ, ਡਿਵੈਲਪਡ ਕੰਟਰੀ। ਭਾਰਤ ਦਾ ਕਿਹੜੇ ਪਾਸੇ ਵਾਲਾ, ਭਾਰਤ ਦਾ ਕਿਹੜਾ ਮੂੰਹ ਹੈ, ਮੈਨੂੰ ਦੱਸੋ ਕਿਹੜਾ ਪਾਸਾ ਜਿਹੜਾ ਵਿਕਾਸ ਹੋਇਆ ਇਹਦਾ? ਵਿਕਾਸਸ਼ੀਲ ਕਹਿ ਸਕਦੇ, ਵਿਕਾਸਸ਼ੀਲ ਵੀ ਨਹੀਂ ਕਹਿ ਸਕਦੇ ਆਪਾਂ ਤਾਂ, ਉਹ ਲੀਡਰ ਕਹਿੰਦੇ ਆ ਵਿਕਾਸਸ਼ੀਲ। ਕਿੱਥੇ ਵਿਕਾਸ ਹੋ ਰਿਹਾ? ਮੈਨੂੰ ਤਾਂ ਲੱਗਦਾ ਇੱਧਰ ਵਿਕਾਸ ਹੋਈ ਜਾਂਦਾ, ਸਾਇੰਸ ਦੇ ਚੀਜ਼ਾਂ ਆਈ ਜਾਂਦੀਆਂ, ਐਨਵਾਇਰਮੈਂਟ ਨੂੰ ਅਸੀਂ ਪੋਲਿਊਟ ਕਰੀ ਜਾਂਦੇ ਹਾਂ। ਹਵਾ ਪ੍ਰਦੂਸ਼ਣ ਅਸੀਂ ਪੋਲਿਊਟ ਕਰਦੇ ਹਾਂ, ਕਰਦੇ ਨਹੀਂ? ਹਵਾ ਨੂੰ ਖਰਾਬ ਅਸੀਂ ਕਰਦੇ ਹਾਂ। ਇਹ ਮੁਬਾਰਕਬਾਦ ਹੈ ਪੂਰੀ ਦੁਨੀਆ ਦੇ ਵਾਸੀਆਂ ਨੂੰ, ਖਾਸ ਕਰ ਭਾਰਤੀਆਂ ਨੂੰ। ਲੋਕਡਾਊਨ ਮੈਂ ਕਹਿੰਦਾ ਸਭ ਤੋਂ ਵਧੀਆ ਜਦ ਜਿਹੜੀ ਉਹਨਾਂ ਨੇ ਸਰਕਾਰ ਨੇ ਉਦੋਂ ਰੋਕਾਂ ਲਾਈ, ਸਭ ਤੋਂ ਵਧੀਆ ਸੀ। ਲੋਕਾਂ ਦਾ ਦਿਮਾਗ ਸੈੱਟ ਹੋ ਗਿਆ। ਉਹ ਠੀਕ ਹੈ ਕਿ ਲੋਕਡਾਊਨ ਨਾਲ ਰੁਜ਼ਗਾਰ ਹੋਇਆ। ਹੁਣ ਕਮੈਂਟ ਕਰਕੇ ਕੋਈ ਇਹ ਵੀ ਦੱਸੋ ਬਾਈ, ਮੈਨੂੰ ਵੀ ਪਤਾ ਵੀ ਰੁਜ਼ਗਾਰ ਮਰਿਆ, ਭੁੱਖੇ ਵੀ ਮਰੇ ਆ ਲੋਕ, ਦਿਹਾੜੀਦਾਰ ਲੋਕ ਮੰਗ ਮੰਗ ਕੇ ਰੋਟੀਆਂ ਖਾਧੀਆਂ, ਸਾਨੂੰ ਸਾਰਾ ਪਤਾ ਹੈ। ਪਰ ਮੈਂ ਗੱਲ ਕਰਦਾ, ਮੈਂ ਗੱਲ ਇਹ ਨਹੀਂ ਕਰਦਾ ਕਿ ਕਾਰਖਾਨੇ ਫੈਕਟਰੀਆਂ ਬੰਦ ਹੋ ਗਈਆਂ, ਕਿ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲਿਆ, ਵਧੀਆ ਗੱਲ ਨਹੀਂ, ਰੁਜ਼ਗਾਰ ਮਿਲਣਾ ਵੀ ਜਾਇਜ਼ ਹੈ। ਪਰ ਜਦ ਉਹ ਰੁਜ਼ਗਾਰ ਫੈਕਟਰੀਆਂ ਉਹ ਰੁਜ਼ਗਾਰ ਦਿੰਦੀਆਂ ਕਿ ਇੱਕ ਪਾਸੇ ਰੁਜ਼ਗਾਰ ਦਿੰਦੀਆਂ, ਦੂਜੇ ਪਾਸੇ ਉਹਨਾਂ ਨੂੰ ਹੀ ਪੋਲਿਊਟ ਕਰਦੇ ਆ ਲੋਕ, ਉਹਨਾਂ ਦੀ ਹਵਾ ਜਿਹੜੀ ਇਨਹੇਲ ਕਰਦੇ ਆ, ਉਹ ਇਹਨਾਂ ਨੂੰ ਖਰਾਬ ਮਿਲਦੀ ਹੈ, ਸਕਿਨ ਖਰਾਬ ਹੁੰਦੀ ਹੈ ਉਹਨਾਂ ਦੀ। ਉਦੋਂ ਬਾਅਦ ਅਸੀਂ ਕੀ ਕਰਦੇ ਆ? ਮਸ਼ੀਨਰੀ ਕਿੰਨੀ ਆ ਲੋਕਡਾਊਨ ਦੇ ਵਿੱਚ, ਲੋਕਡਾਊਨ ਹੋ ਗਿਆ, ਮਸ਼ੀਨਰੀ ਸਾਰੀ ਬੰਦ ਕਰਤੀ। ਮੈਨੂੰ ਇਹ ਦੱਸੋ ਸਾਰੇ ਇਮਾਨਦਾਰੀ ਨਾਲ ਜਿੰਨੇ ਬੰਦੇ ਵੀਡੀਓ ਦੇਖਣਗੇ ਕਿ ਅਸੀਂ ਮਾਨਸਾ ਜ਼ਿਲ੍ਹੇ ਦੇ ਵਸਨੀਕ ਆ, ਸਾਨੂੰ ਮਾਨਸਾ ਜ਼ਿਲ੍ਹੇ ਤੋਂ ਜੇ ਆਪਾਂ ਇੱਧਰ ਦੇਖੀਏ ਨਾ ਉੱਤਰ ਵੱਲ, ਐ ਸ਼ੱਕ ਪੈਂਦਾ ਕਿ ਸਾਨੂੰ ਥੋੜੇ ਥੋੜੇ ਪਹਾੜ ਨਜ਼ਰ ਆ ਰਹੇ ਆ। ਸਾਡੇ ਕੋਲ ਕੋਈ ਦੁਰਾਬੀਨ ਨਹੀਂ ਲੱਗਦਾ ਸੀ, ਸਾਡੇ ਕੋਲ ਕੋਈ ਦੁਰਾਬੀਨ ਵੀ ਨਹੀਂ, ਪਰ ਆਕਾਸ਼ ਤਾਂ ਸਭ ਨੇ ਨੀਲਾ ਦੇਖਿਆ। ਤੁਸੀਂ ਆਪ ਮੰਨੋ, ਹਵਾ ਕਿੰਨੀ ਸਾਫ਼ ਹੋ ਗਈ ਸੀ। ਲੋਕਾਂ ਨੂੰ ਜਿਨ੍ਹਾਂ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਸੀ, ਸਾਹ ਦੀਆਂ ਬਿਮਾਰੀਆਂ ਕਹਿ ਲਓ, ਕੋਈ ENT ਦੀ ਪ੍ਰੋਬਲਮ ਕਹਿ ਲਓ, ਕਿੰਨੀਆਂ ਠੀਕ ਹੋ ਗਈਆਂ ਸੀ। ਜਾਂ ਤਾਂ ਕੋਈ ਡਰਦਾ ਡਾਕਟਰਾਂ ਕੋਲ ਦਵਾਈ ਲੈਣ ਨਹੀਂ ਗਿਆ ਵੀ ਸਾਨੂੰ ਕਰੋਨਾ ਕਰਕੇ ਫੜ ਨਾ ਲੈਣ, ਤੇ ਜਾਂ ਲੋਕਾਂ ਦੀ ਇਮਿਊਨਿਟੀ ਆਪਣੇ ਆਪ ਵੱਧ ਗਈ, ਕਿਉਂਕਿ ਹਵਾ ਠੀਕ ਹੋ ਗਈ, ਲੋਕਾਂ ਦੀ ਇਮਿਊਨਿਟੀ ਵੱਧ ਗਈ, ਕਿਤੇ ਨਾ ਕਿਤੇ ਲੋਕ ਬਿਮਾਰੀਆਂ ਤੋਂ ਠੀਕ ਹੋ ਗਏ, ਚਾਹੇ ਡਰ ਦੇ ਮਾਰੇ, ਚਾਹੇ ਮਜਬੂਰੀ ਦੇ ਮਾਰੇ, ਚਾਹੇ ਕਿਸੇ ਕੋਲੇ ਲੋਕਾਂ ਕੋਲੇ ਜਿਹੜੇ ਬੰਦੇ ਰੋਜ਼ ਦੀ ਰੋਜ਼ ਰੁਜ਼ਗਾਰ ਕਰਦੇ ਜਾਂ ਪੈਸਾ ਮੁੱਕ ਗਿਆ ਕੋਈ। ਪਰ ਹਾਂ, ਇਹਨਾਂ ਗੱਲਾਂ ਨੂੰ ਸਾਰਿਆਂ ਨੂੰ ਆਪਾਂ ਇਹਨਾਂ ਗੱਲਾਂ ਨੂੰ ਸਾਈਡ ਤੇ ਛੱਡੀਏ ਤਾਂ, ਪਰ ਐਨਵਾਇਰਮੈਂਟ ਤਾਂ ਸਾਫ਼ ਸੀ ਨਾ, ਹਵਾ ਤਾਂ ਸ਼ੁੱਧ ਮਿਲਦੀ ਸੀ ਆਪਾਂ ਨੂੰ, ਪਿਉਰੀਫਾਈ ਹਵਾ ਮਿਲਦੀ ਸੀ ਆਪਾਂ ਨੂੰ। ਹੁਣ ਮੈਨੂੰ ਇਹ ਦੱਸੋ, ਪਾਣੀ ਹੈ, ਪਾਣੀ ਅਸੀਂ ਖਰਾਬ ਕਰਤਾ ਯਾਰ, ਪੀਣ ਵਾਲਾ ਅਸੀਂ ਕਰਤਾ, ਸਾਰਾ ਪਾਣੀ ਗੰਦਾ ਆਉਂਦਾ ਘਰਾਂ 'ਚ ਆਪਣੇ। ਉਹਦੇ ਲਈ ਆਪਾਂ ਕੀ ਕਰਤਾ? ਅਲਟਰਨੇਟਿਵ ਹੱਲ, ਆਰਓ ਲਾ ਲਏ ਘਰੇ ਜਾਂ ਮੁੱਲ ਦਾ ਪਾਣੀ ਖਰੀਦਣ ਲੱਗੇ, ਖਰੀਦ ਲਿਆ ਪਾਣੀ। ਹਵਾ ਕਿੱਥੋਂ ਖਰੀਦੋਗੇ ਤੁਸੀਂ? ਹਵਾ ਤੁਹਾਨੂੰ ਜਿਵੇਂ ਹੁਣ ਇੱਕ ਬੰਦਾ ਕੋਈ ਆਪਾਂ ਕਹਿ ਲਈਏ ਆਕਸੀਜਨ ਤੇ ਲੱਗਿਆ ਹੋਇਆ ਬੰਦਾ, ਤਾਂ ਉਹਨੂੰ ਆਪਾਂ ਆਕਸੀਜਨ ਸਿਲੰਡਰ ਖਰੀਦਦੇ ਮੁੱਲ, ਤਾਂ ਉਹਨੂੰ ਫੇਰ ਆਕਸੀਜਨ ਪੂਰੀ ਕਰਦੇ ਆ, ਬੰਦਾ ਵੈਂਟੀਲੇਟਰ ਤੇ ਹੁੰਦਾ। ਤਾਂ ਤੁਸੀਂ ਸਾਰੇ ਵੈਂਟੀਲੇਟਰ ਤੇ ਕਿਵੇਂ ਲੱਗੋਗੇ ਯਾਰ? ਕਿੰਨੇ ਕੁ ਸਿਲੰਡਰ ਖਰੀਦ ਲਓਗੇ? ਰੁੱਖ ਕੋਈ ਲਗਾਉਂਦਾ ਨਹੀਂ। ਮੈਂ ਹੁਣ ਕਿਸਾਨਾਂ ਤੇ ਆ ਜਾਂਦਾ, ਸਾਰੇ ਕਿਸਾਨਾਂ ਨੇ ਰੁੱਖ ਖੇਤਾਂ 'ਚੋਂ ਵੱਢੇ ਆ। ਕਿਉਂ ਵੱਢੇ ਵੀ? ਸਾਡੀ ਕੰਬਾਈਨ ਨਹੀਂ ਲੰਘਦੀ, ਸਾਡੀ ਮਸ਼ੀਨ ਨਹੀਂ ਲੰਘਦੀ, ਸਾਡਾ ਆਹ ਨਹੀਂ ਲੰਘਦਾ। ਯਾਰ ਤੁਸੀਂ ਕਿਤੇ ਬੈਠਣ ਜੋਗਰੀ ਜਗ੍ਹਾ ਤਾਂ ਛੱਡ ਲਓ। ਕਿਸਾਨਾਂ ਨੂੰ ਮੇਰੀ ਬੇਨਤੀ ਵੀ ਹੈ, ਸੁਝਾਅ ਵੀ ਇੱਕ ਕਿ ਯਾਰ ਤੁਸੀਂ ਚੱਲ ਤੁਹਾਡੇ ਸਿਰ ਉਹ ਤਾਂ ਲੱਗਦਾ ਤੁਸੀਂ ਅੱਗ ਖੇਤਾਂ ਨੂੰ ਨਾੜ ਨੂੰ ਅੱਗ ਲਾ ਕੇ ਬਚੇ ਨੂੰ ਵੀ ਤੁਸੀਂ ਸਟਬਲ, ਪੈਡੀ ਸਟਬਲ ਕਹਿੰਦੇ ਆ ਜਿਹਨੂੰ ਆਪਾਂ, ਝੋਨੇ ਦਾ ਬਚਿਆ ਹੋਇਆ ਮਟੀਰੀਅਲ, ਕਿ ਅੱਗ ਲਾ ਕੇ ਤੁਸੀਂ ਐਨਵਾਇਰਮੈਂਟ ਪੋਲਿਊਟ ਕਰਦੇ ਹੋ। ਚਲੋ ਉਹ ਹੁੰਦਾ ਵੀ ਹੈਗਾ, ਮੰਨਦੇ ਆਪਾਂ ਇਸ ਗੱਲ ਨੂੰ। ਪਰ ਜਦ ਦਰਖਤ ਲਾ ਕੇ ਆਪਾਂ ਆਪ ਤਾਂ ਸ਼ੁੱਧ ਹਵਾ ਆਪਾਂ ਤਾਂ ਫੱਕ ਲਈਏ ਜਿਹੜੇ ਖੇਤਾਂ 'ਚ ਰਹਿੰਦੇ ਆ, ਤਾਂ ਉਹੀ ਤੁਹਾਡੇ ਚੋਂ ਬਚੀ ਹਵਾ ਸ਼ਹਿਰਾਂ 'ਚ ਜਾਊਗੀ, ਜਿੱਥੇ ਕੰਜਸਟਡ ਏਰੀਆ ਦੇ ਵਿੱਚ ਲੋਕ ਰਹਿੰਦੇ ਆ ਭੀੜ 'ਚ, ਉੱਥੇ ਆਕਸੀਜਨ ਕਿਵੇਂ ਪਹੁੰਚੂਗੀ? ਸ਼ੁੱਧ ਹਵਾ ਮਿਲਣੀ ਹਰੇਕ ਲਈ ਜ਼ਰੂਰੀ ਹੈ। ਹੁਣ ਲੋਕ ਕੋਠੀਆਂ ਬਣਾਉਂਦੇ ਆ ਕਰੋੜ ਕਰੋੜ, 2-2 ਕਰੋੜ ਦੀਆਂ, ਹੁਣ ਲੋਕ ਦੁਬਾਰਾ ਫਿਰ ਗਰੀਨਰੀ ਲਾਉਣ ਲੱਗੇ ਦਰਖਤ। ਕਿਉਂ? ਸੁਰਤ ਆ ਗਈ। ਹਜੇ ਵੀ ਸਾਂਝੀਆਂ ਥਾਵਾਂ ਤੇ ਦਰਖਤਾਂ ਦੀ ਘਾਟ ਹੈ, ਸੜਕਾਂ ਤੇ ਦਰਖਤਾਂ ਦੀ ਘਾਟ ਹੈ, ਸੂਏ ਨਹਿਰਾਂ ਤੇ ਦਰਖਤਾਂ ਦੀ ਘਾਟ ਹੈ। ਬਹੁਤ ਮਾੜੀ ਗੱਲ ਹੈ ਇਹ, ਲੋਕਾਂ ਨੂੰ ਸਮਝਣਾ ਚਾਹੀਦਾ। ਪਰ ਹਾਂ, ਜੇ ਸਮਝ ਜਾਓਗੇ ਯਾਰ ਠੀਕ ਆ, ਨਹੀਂ ਫਿਰ ਇਹ ਕਹਾਣੀ ਥੋੜੇ ਟਾਈਮ ਦੀ ਆ, ਸਾਰੇ ਸ਼ਿਕਾਰ ਹੋਵਾਂਗੇ ਆਪਾਂ। ਉਹਦੇ ਵਿੱਚ ਦਰਖਤ ਲਾਉਣ ਵਾਲੇ ਵੀ ਰਗੜੇ ਜਾਣਗੇ, ਕੋਈ ਜਿਨ੍ਹਾਂ ਨੇ ਲਾਏ ਨਹੀਂ ਉਹ ਵੀ ਰਗੜੇ ਜਾਣਗੇ। ਹੁਣ ਜੇ ਇੱਕ ਬੰਦਾ ਦਰਖਤ ਲਾ ਦੂ ਕਿੰਨਾ, ਪਰ ਹਾਂ ਸ਼ੁਰੂਆਤ ਇੱਕ ਤੁਸੀਂ ਇੱਕ ਸਟੈਪ ਪੱਟੋਗੇ ਨਾ, ਲੋਕ ਤੁਹਾਡੇ ਮਗਰ ਆਉਣਗੇ। ਹੁਣ ਪਿੰਡਾਂ ਦੇ ਵਿੱਚ, ਪਿੰਡਾਂ 'ਚ ਲਾ ਲਓ, ਸ਼ਹਿਰਾਂ 'ਚ ਲਾ ਲਓ, ਸੰਗਠਨ ਬਣੇ ਹੋਏ, ਆਰਗੇਨਾਈਜੇਸ਼ਨ ਸੰਸਥਾਵਾਂ ਬਣੀਆਂ, ਕਲੱਬ ਬਣੇ ਆ। ਜਦ ਤੁਸੀਂ ਇਹਦੇ ਵੀ ਕਲੱਬ ਬਣਾ ਲਓ, ਇੱਕ ਪਿੰਡ ਦੇ ਵਿੱਚ ਇੱਕ ਕਲੱਬ ਬਣੇ, ਇੱਕ ਮੁਹੱਲੇ ਦੇ ਵਿੱਚ, ਸ਼ਹਿਰ ਦੇ ਵਿੱਚ ਇੱਕ ਕਲੱਬ ਬਣੇ, ਕੋਈ ਸੰਸਥਾ ਬਣੇ environment ਨੂੰ ਬਚਾਉਣ ਵਾਲੀ। ਜੰਗਲਾਤ ਮਹਿਕਮੇ ਨਾਲ ਸੰਪਰਕ ਕਰੋ, ਜੰਗਲਾਤ ਮਹਿਕਮੇ ਨਾਲ ਸੰਪਰਕ ਕਰੋ, ਉਹਨਾਂ ਤੋਂ ਫਰੀ ਦੇ ਪੌਦੇ ਲਓ। ਸਾਡੇ ਕੋਲੇ ਥਰਮਲ ਪਲਾਂਟ ਬਣਿਆ ਬਣਾ ਵਾਲੀ, ਇਹਨਾਂ ਨੂੰ ਕਹੋ ਸਾਨੂੰ ਪੌਦੇ ਦਿਓ। ਚਾਰ ਪਿੰਡਾਂ ਦੀ ਜ਼ਮੀਨ ਹੈ, 21-2200 ਕਿੱਲਾ ਲਿਆ ਬਣਾ ਵਾਲੀ ਥਰਮਲ ਪਲਾਂਟ ਦੇ ਵਿੱਚ, ਰਾਪਰ, ਤਲਵੰਡੀ ਅਕਲੀਆ, ਤੇਰੋ ਤੇ ਬਨਾਲੀ। ਤੇ ਪਿੰਡ ਕੁਛ ਮਰਜ਼ੀ ਮੰਗ ਸਕਦੇ ਆ ਵੀ ਯਾਰ ਸਾਨੂੰ environment ਸ਼ੁੱਧ ਕਰਨ ਦੇ ਲਈ ਸਾਨੂੰ ਬੂਟੇ ਦਿਓ, ਉਹ ਬੂਟੇ ਵੀ ਦੇ ਦੇਣਗੇ, ਹੋ ਸਕਦਾ ਟਰੈਕਟਰ ਵੀ ਦੇ ਦੇਣ ਟੋਏ ਪੱਟਣ ਵਾਲਾ, ਲਾ ਤਾਂ ਸਕਦੇ ਆਪਾਂ। ਘਰਾਂ ਦੇ ਬਾਹਰ ਅੱਗੇ ਦਰਖਤ ਲਾਓ, ਕੋਈ ਉਹਨਾਂ ਨੂੰ ਪਸ਼ੂ ਪਹਾਰਾ ਉਹ ਕਰਦਾ ਉਹਨਾਂ ਦੇ ਪਾਸੇ ਬਾੜ ਕਰ ਲਓ, ਜਿਹਦੇ ਤੇ ਥੋੜੇ ਬਹੁਤੀ ਜਾਨ ਹੈਗੀ ਆ ਆਰਥਿਕ ਤੌਰ ਤੇ, ਉਹ ਲੋਹੇ ਦੇ ਜਾਲ ਲਾ ਲਓ ਤੇ ਲੈ ਕੇ, ਪਰ ਕਰਨਾ ਪਊ। ਸੰਸਥਾਵਾਂ ਤੁਸੀਂ ਇਹ ਬਣਾਓ, ਇੱਕ ਤਰ੍ਹਾਂ ਦੀਆਂ ਸੰਸਥਾਵਾਂ ਬਣਾਓ, ਗਰੁੱਪ ਬਣਾਓ ਕਿ ਆਪਾਂ ਪੌਦੇ ਲਾਉਣੇ ਆ, environment ਬਚਾਉਣਾ ਹੈ, ਕੋਈ ਸਵੇਰੇ ਸ਼ਾਮ ਪਾਣੀ ਪਾਓ ਯਾਰ, ਪਾਣੀ ਦੇ ਭਾਂਡੇ ਭਰ ਕੇ ਰੱਖ ਦਿਓ ਦਰਖਤਾਂ ਥੱਲੇ ਜਿਹੜੇ ਆਪਣੇ ਨੇੜੇ ਜਿੱਥੇ ਆਪਣੀ ਪਹੁੰਚ ਹੈ, ਕੋਈ ਜਾਨਵਰ ਹੀ ਪਾਣੀ ਪੀ ਲੇ, ਘੁੱਟ ਭਰ ਲੇ। ਕੱਲਾ ਸ਼ੋਅ ਆਫ 'ਚ ਕੁਝ ਨਹੀਂ ਬਣਦਾ ਕਿ ਆਪਾਂ ਇੱਕ ਬੂਟੇ 'ਚ ਪਾਣੀ ਪਾ ਕੇ ਤੇ ਸੈਲਫੀ ਪਾ ਕੇ ਕਹਤਾ ਮੈਂ ਬੂਟਾ ਲਾਤਾ। ਹਾਂ, ਇੱਕ ਇੱਕ ਟ੍ਰੈਂਡ ਜ਼ਰੂਰ ਚੱਲਿਆ, ਕੋਈ ਮੁਰਦੇ ਨੂੰ ਜਦੋਂ ਉਹਦੇ ਫੁੱਲ ਚੁਗਦੇ ਆ ਤੇ ਉਹ ਫੁੱਲ ਖੇਤਾਂ ਵਿੱਚ ਦੱਬ ਕੇ ਉਹਦੇ ਦਰਖਤ ਜ਼ਰੂਰ ਲਾ ਦਿੰਦੇ ਆ। ਉਦੋਂ ਬਾਅਦ ਮੈਨੂੰ ਨਹੀਂ ਪਤਾ ਕੋਈ ਸੰਭਾਲ ਕਰਦਾ ਜਾਂ ਨਹੀਂ, ਪਰ ਇਹ ਗੱਲ ਕਰਨੀ ਚਾਹੀਦੀ। ਦੂਜੀ ਗੱਲ, ਜਿਹੜੇ ਰੋਲ ਮਾਡਲ ਹੈ, ਆਈਕਨ ਹੈ ਲੋਕਾਂ ਦੇ, ਜਿਨ੍ਹਾਂ ਨੂੰ ਲੋਕ ਫੋਲੋ ਕਰਦੇ ਆ, ਚਾਹੇ ਕੋਈ ਵੀ ਹੋਵੇ, ਕਿਸੇ ਸਪੈਸ਼ਲ ਦਾ ਨਾਂ ਨਹੀਂ ਲੈਂਦਾ, ਉਹਨਾਂ ਨੂੰ ਜ਼ਰੂਰ ਸੋਸ਼ਲ ਪਲੇਟਫਾਰਮ ਤੇ ਲੋਕਾਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਮੈਂ ਇਹ ਗੱਲ ਕਹਿਣਾ ਯਾਰ, ਜੇ ਤੁਸੀਂ ਮੇਰੇ ਫੈਨ ਹੈਗੇ ਹੋ ਤਾਂ ਮੇਰੇ ਕਹੇ ਤੇ ਯਾਰ ਬੂਟੇ ਲਾਓ, ਪੌਦੇ ਲਾਓ, ਐਨਵਾਇਰਮੈਂਟ ਨੂੰ ਸ਼ੁੱਧ ਕਰੋ। ਹੁਣ ਦੋਸਤੋ, ਆਪਣੇ ਆਪਣੇ ਸੁਝਾਅ ਜ਼ਰੂਰ ਦਿਓ ਕਿ ਅਸੀਂ ਆਪਦੀ ਜ਼ਿੰਦਗੀ ਬਚਾਉਣ ਦੇ ਲਈ ਐਨਵਾਇਰਮੈਂਟ ਨੂੰ ਸ਼ੁੱਧ ਕਿਵੇਂ ਕਰ ਸਕਦੇ ਹਾਂ। ਧੰਨਵਾਦ ਦੋਸਤੋ।